ਕਮਾਲ।
ਕੀ ਨਾਂ ਤੁਹਾਡਾ? ਕੀ ਨਾਂ ਜੀ?
ਗੁਰਮੀਤ।
ਕੀ ਭੈਣ ਜੀ, ਗੱਲ ਕੀ ਹੋਈ ਜੀ?
ਇਹਨਾਂ ਦਾ ਝਗੜਾ ਹੋਇਆ ਸੌਦੇ ਤੋਂ।
ਕਿਸ ਗੱਲ, ਕਿਹਨਾਂ ਨਾਲ?
ਉਹ ਭਾਜੀ ਨੇ ਕਿ ਭਾਜੀ ਦੱਸੇ ਹੋਣੀ ਆ ਪੁਲ ਤੇ।
ਕੀ ਗੱਲ ਕੀ ਹੋਈ ਜੀ?
ਹਰਨੇਕ ਸਿੰਘ ਮੁੰਡੇ ਦਾ ਨਾਂ। ਇਹ ਸੌਦਾ ਲੈਣ ਗਈਆਂ ਸੀ, ਮਾੜਾ ਚੰਗਾ ਇਹ ਹੀ ਬੋਲਿਆ, ਉਹ ਹੀ ਬੋਲਿਆ, ਠੀਕ ਆ। ਇਹ ਕਹਿੰਦੇ ਵੀ ਅਸੀਂ ਸੌਦਾ ਲੈਣ ਆਉਣਾ, ਆਉਂਦੇ ਵੀ ਆਪਾਂ ਸੌਦਾ ਅੱਗੇ ਵੰਡ ਗਏ ਆ, ਹਜ਼ਾਰ ਹਜ਼ਾਰ ਰੁਪਈਆ ਵੀ ਦਿੱਤਾ ਹੈ, ਕਿਸੇ ਘਰ ਨੂੰ ਦਿੱਤਾ, ਕਿਸੇ ਘਰ ਨੂੰ ਨਹੀਂ ਦਿੱਤਾ। ਨਜਾਇਜ਼ ਨਾ ਸਾਰਿਆਂ ਨੂੰ ਕਹਿਣ ਵੀ ਸਾਰਿਆਂ ਨੂੰ ਪੈਸੇ ਦਿੱਤੇ ਆ, ਸਿਰਫ ਸਾਡੀ ਗਲੀ 'ਚ ਦੋ ਘਰਾਂ ਨੂੰ ਪੈਸੇ ਦਿੱਤੇ ਆ, ਬਾਕੀ ਕਿਸੇ ਨੂੰ ਪੈਸਾ ਨਹੀਂ ਦਿੱਤਾ।
ਤੇ ਜਿਹੜਾ ਸੌਦਾ ਆ ਉਹਦਾ ਕੀ ਉਦੋਂ ਕੀ ਗੱਲਬਾਤ ਹੋਈ?
ਉਹ ਸੌਦਾ ਇਹਨਾਂ ਮੰਗਿਆ ਸੀ, ਉਹਨਾਂ ਕਿਹਾ ਸੀ, ਉਹਦੀ ਮੰਮੀ ਨੇ, ਨੇਕੇ ਦੀ ਮੰਮੀ ਨੇ ਕਿਹਾ ਵੀ ਅਜੇ ਪਰਸੋਂ ਸੌਦਾ ਵੰਡ ਕੇ ਆਏ ਆ, ਪੈਸੇ ਵੰਡ ਕੇ ਆਏ, ਤੁਸੀਂ ਅੱਜ ਫੇਰ ਆ ਗਈਆਂ ਜੋ।
ਫੇਰ ਕੀ ਗੱਲ ਹੋਈ?
ਤੇ ਫਿਰ ਉੱਥੇ ਵਾਹਵਾ ਹੀ ਵੀ ਥਾਂ ਥਾਂ ਹੋਏ ਆ। ਤੇ ਇੱਕ ਮੇਰੀ ਹੱਥ ਜੋੜ ਕੇ ਬੇਨਤੀ ਵੀਰ ਜੀ, ਜਿਹੜਾ ਵੀ ਸੇਵਾਦਾਰ ਆਉਂਦਾ ਏ ਸੇਵਾ ਲੈ ਕੇ, ਉਹ ਸਾਡੇ ਖੁਦ ਸਾਡੇ ਪਿੰਡ ਦੇ ਵਿੱਚ ਸੇਵਾ ਲੈ ਕੇ ਆਵੇ, ਕਿਤੇ ਗੱਡੀ ਨਾ ਖਿਲਾਰੇ।
ਲੈਣ ਗਏ ਆ।
ਨਾਂ ਕੀ ਤੁਹਾਡਾ?
ਗੁਰਜੀਤ ਕੌਰ।
ਕੀ ਗੱਲ ਹੋਈ ਰਾਤ ਨੂੰ ਜਿਹੜੀ ਕੱਲ ਗੱਲ?
ਗੱਲ ਕੀ ਹੈ, ਸੌਦਾ ਲੈਣ ਗਏ ਆ ਤੇ ਸਾਨੂੰ ਉਹਨੇ ਸੌਦਾ ਨਹੀਂ ਦਿੱਤਾ।
ਮਾੜਾ ਬੋਲਿਆ।
ਸੌਦਾ ਉਹਨੇ ਅੰਦਰ ਲਾ ਲਿਆ ਤਾਂ ਆਂਦੇ ਵੀ ਸਾਡੇ ਥਾਂ 'ਚ ਨਹੀਂ ਵੜਨਾ ਤੁਸੀਂ, ਇੱਥੋਂ ਨਿਕਲੋ ਬਾਹਰ। ਅਸੀਂ ਆ ਗਏ ਆ, ਮੁ- ਅਹ ਉੱਥੇ ਹੀ ਗੱਲ ਹੋ ਗਈ।
ਕੌਣ ਕਹਿੰਦਾ ਹੈ?
ਉਹਦਾ ਨਾਮੇ ਦਾ ਮੁੰਡਾ ਨੇਕਾ।
ਕੀ ਕਾਰਨ ਕੀ?
ਇਹੋ ਹੀ ਗੱਲ ਕੀਤੀ ਵੀ ਭੈਣੀ ਆਵੀਆਂ ਇੱਥੇ ਸੌਦਾ ਲੈਣ ਆ ਜਾਂਦੀਆਂ, ਸੌਦਾ ਉਹਨਾਂ ਨੇ ਅੰਦਰ ਰੱਖ ਲਿਆ, ਚੂੜੇ ਚੂੜੇ ਸੌਦਾ ਲੈਣ ਆ ਜਾਂਦੇ, ਤੁਸੀਂ ਨਾ ਖਿਲਾਰਿਆ ਕਰੋ ਗੱਡੀ ਤੇ, ਅਸੀਂ ਨਾ ਆਇਆ ਕਰੀਏ।
ਇਹ ਸੌਦਾ ਜਿਹੜਾ ਵਾ ਕਿਸੇ ਦਾਨੀ ਸੱਜਣਾ ਕੋ ਆਇਆ ਕਿ ਇਹਨਾਂ ਨੇ ਆਪਣੇ ਕੋਲੋਂ?
ਨਹੀਂ, ਦਾਨੀ ਆਉਂਦੇ ਨੇ, ਦਾਨੀ ਆਉਂਦੇ ਨੇ ਤੇ ਸੌਦਾ ਇਹ ਗਾੜੀ ਲਵਾ ਲੈਂਦੇ ਨੇ, ਉਧਰੋਂ ਜਾਂਦੀਆਂ ਜਨਾਲਿਆਂ ਵੱਲੋਂ।
ਫਿਰ ਇਹਨਾਂ ਨੂੰ ਮੁਸ਼ਕਲ ਕਿਸ ਗੱਲ ਦੀ ਹੈ?
ਕੀ ਪਤਾ ਸਾਨੂੰ ਕੀ ਹੈ, ਕਾਹਦੀ ਇਹਨਾਂ ਨੂੰ ਮੁਸ਼ਕਲ ਆ। ਸਾਂਝਾਂ ਵਾਲਿਆਂ ਨੂੰ, ਜੱਟਾਂ ਨੂੰ, ਰਿਸ਼ਤੇਦਾਰਾਂ ਨੂੰ ਦੇ ਦਿੱਤੇ ਹੋਣਗੇ ਕੋਦੇ।
ਜਾਤੀ ਸੂਚਿਤ ਜਿਹੜੇ ਸ਼ਬਦ ਬੋਲੇ ਗਏ ਆ, ਕਿੰਨੇ ਕੁ ਲੋਕ ਸਨ ਜਿਨ੍ਹਾਂ ਦੇ ਸਾਹਮਣੇ ਬੋਲੇ ਗਏ?
ਅਹੀ ਹਾਂ, ਅਹੀ ਹਾਂ ਸਾਰੇ। ਹਾਂ, ਹੈ ਵੀ ਸੜਕ ਤੇ ਆਉਂਦੇ ਜਾਂਦੇ ਲੋਕੀ ਖਲੋਂਦੇ ਸੀ। ਇਹ ਛਿੱਤਰ ਲਾ ਕੇ ਤੇ ਇਹਦੇ ਗਲ ਪੈ ਗਿਆ ਸੀ ਮੁੰਡਾ ਉਹਦਾ। ਮੁੜ ਕੇ ਉਹੋ ਹੀ ਜਿਹੜੇ ਸੌਦਾ ਲੈਣ ਆਏ, ਦੇਣ ਆਏ ਸੀ ਤੇ ਉਹਨੇ ਮੂੰਹ ਗੜੇ ਹੱਥ ਦੇ ਕੇ ਤੇ ਉਹਨੇ ਆਪਣੇ ਘਰ ਨੂੰ ਮੁੰਡੇ ਨੂੰ ਖੜਿਆ। ਨਹੀਂ, ਸਿੱਧੀ ਗੱਲ ਆ, ਇਹਦੇ ਚ ਕਾਹਦੀ ਆ? ਆਹੋ, ਉਹ ਛਿੱਤਰ ਲਾ ਕੇ ਇਹਦੇ ਗਲ ਪੈਣ ਲੱਗਾ ਸੀ, ਪੈ ਗਈਆਂ ਉਹ ਸਾਰੀਆਂ ਹੀ। ਅਸੀਂ ਆਖਿਆ ਇਹਨੂੰ ਜੋ ਮਾਰਨ ਲੱਗਾ ਤਾਂ ਆਪਣੀਆਂ ਭੈਣਾਂ ਨੂੰ ਮਾਰ, ਭੈਣੀਆਂ।
ਕੀ ਉਸ ਮੁੰਡੇ ਦਾ?
ਨੇਕਾ।
ਕਿੰਨੀ ਕੁ ਉਮਰ ਉਹਦੀ?
ਹੁਣੇ ਆ ਵੀਹਾਂ ਕੁ ਸਾਲਾਂ ਦੀ।
ਤੇ ਕੋਈ ਥਾਣੇ ਕੰਪਲੇਂਟ ਕੀਤੀ?
ਥਾਣੇ ਰਾਤੀ ਅਸੀਂ ਗਈਆਂ।
ਠੀਕ ਹੈ।
ਉਹ ਆਂਦੇ ਅਸੀਂ ਪੁੱਛਾਂਗੇ, ਅਜੇ ਅਸੀਂ ਨਾ ਕੋਈ ਗੱਲਬਾਤ ਹੀ ਨਹੀਂ।
ਠੀਕ ਹੈ ਜੀ।
ਪਿੰਡ ਗੱਗੋਮਾਹਲ, ਬਲਜੀਤ ਕੌਰ ਮੇਰਾ ਨਾਮ ਹੈ।
ਕੀ ਗੱਲ ਕੀ ਹੋਈ ਜੀ?
ਗੱਲ ਹੋਈ ਕਿ ਬੀਬੀਆਂ ਸੌਦਾ ਲੈਣ ਗਈਆਂ ਸੀ ਇੱਥੇ।
ਹਾਂਜੀ।
ਉਹਨਾਂ ਨੇ ਸੌਦੇ ਦੀਆਂ ਦੋ ਟਰਾਲੀਆਂ ਪਹਿਲੋਂ ਲਾ ਕੇ ਤੇ ਰੱਖ ਲਈਆਂ ਅੰਦਰ, ਤੇ ਜਿੰਨਾ ਵੇਖਿਆ ਉਹ ਗਈਆਂ ਸਾਰੀਆਂ ਜਣੀਆਂ, ਤੇ ਉਹਨਾਂ ਵਾ- ਮਗਰ ਅਸੀਂ ਵੀ ਗਈਆਂ ਹਾਂ।
ਜਦੋਂ ਗਏ ਸੌਦਾ ਲੈਣ ਤੇ ਅਸੀਂ ਕਿਹਾ ਕਿ ਸਾਨੂੰ ਵੀ ਸੌਦਾ ਦਿਓ, ਤੇ ਕੁਛ ਚਾਰ ਵੀ ਮੰਗਿਆ ਸੀ ਡੰਗਰਾਂ ਵਾਸਤੇ ਇਹਨਾਂ ਨੇ ਜਿਹੜਾ ਆਇਆ ਸੀ ਉੱਥੇ, ਤੇ ਕਹਿੰਦੇ ਕਿਸੇ ਨੂੰ ਨਹੀਂ ਦੇਣਾ, ਤਾਂ ਕਿਸੇ ਨੂੰ ਨਹੀਂ ਦੇਣਾ। ਬਾਕੀ ਦੂਜੀਆਂ ਟਰਾਲੀਆਂ ਜਿਹੜੀਆਂ ਆਉਂਦੀਆਂ ਜ਼ਿਮੀਂਦਾਰਾਂ ਦੀਆਂ ਉਹਨਾਂ ਨੂੰ ਦੇਈ ਜਾਂਦੇ ਸੀ ਤੇ ਸੌਦਾ ਵੀ ਗੁਪਤ ਦਿੰਦੇ ਸੀ। ਤੇ ਇਹਨਾਂ ਬੀਬੀਆਂ ਨੇ ਵੀ ਮੰਗਿਆ ਸੌਦਾ ਤੇ ਇਹਨਾਂ ਨੂੰ ਗਾੜੀਆਂ ਨਾਲ ਗਾਲ ਕਲੋਚ ਕੀਤੀ ਜ਼ਿਆਦੀ। ਫਿਰ ਚੂੜਿਆਂ ਤੋਂ ਬਗੈਰ ਕੋਈ ਨਹੀਂ ਮੁੰਡਾ ਇਹਨਾਂ ਦਾ ਕਹਿੰਦਾ ਚੂੜਿਓ ਨਿਕਲ ਜਾਓ ਉੱਥੋਂ, ਤੁਹਾਨੂੰ ਕਿਸੇ ਨੂੰ ਨਹੀਂ ਸੌਦਾ ਦੇਣਾ, ਸਾਡਾ ਤੇ ਸੌਦਾ ਵੀ ਨਹੀਂ ਵਿਕਦਾ।
ਜਿਹੜਾ ਸੌਦਾ ਸੀ ਉਹ ਜਿਹੜਾ ਵਾ ਉਹ ਕਿਸੇ ਦਾਨੀ ਸੱਜਣਾ ਵੱਲੋਂ ਆਇਆ ਸੀ?
ਹਾਂਜੀ ਹਾਂਜੀ, ਪਿੱਛੋਂ ਸੌਦਾ ਆਇਆ ਤੇ ਉਹਨਾਂ ਨੇ ਇੱਥੇ ਲਵਾ ਲਿਆ ਇਹਨਾਂ ਦੇ ਕੋਲੋਂ ਵੀ ਇੱਥੇ ਲਾ ਜਾਓ, ਇੱਥੋਂ ਦਵਾਂਗੇ ਅਸੀਂ।
ਅੱਛਾ ਜੀ।
ਤੇ ਇਹਨਾਂ ਪਰ ਵੰਡਿਆ ਨਹੀਂ ਆ, ਇਹਨਾਂ ਨੇ ਅੰਦਰ ਲਾ ਲਿਆ, ਕਹਿੰਦੇ ਸਾਡਾ ਸੌਦਾ ਨਹੀਂ ਵਿਕਦਾ। ਬਥੇਰਾ ਲੋਕਾਂ ਨੇ ਜਮ੍ਹਾਂ ਕੀਤਾ। ਐਸ ਇਲਾਕੇ 'ਚ ਹੀ ਪਾਣੀ ਰਿਹਾ ਤੇ ਸੌਦਾ ਕੋਈ ਨਹੀਂ ਇੱਧਰਲੇ ਬੰਨੇ ਨਾ ਬੋੜਿਆ।
ਕੀ ਕਾਰ ਕੀ ਕਾਰਨ, ਕੀ ਗੱਲ, ਕੀ ਸੌਦਾ ਆਪਣੇ ਵੱਲ ਕਿਉਂ ਲਵਾਇਆ ਗਿਆ ਜੀ?
ਇਹ ਤੇ ਹੁਣ ਉਹਨਾਂ ਨੂੰ ਪਤਾ, ਸਾਂਝਾਂ ਵਾਲਿਆਂ ਨੂੰ ਜ਼ਿਆਦਾ ਦਿੰਦੇ ਆ,
ਭਾਜੀ ਉਧਰ ਪਾਣੀ ਨਹੀਂ ਗਿਆ। ਬੋਲੋ ਬੋਲੋ।
ਸਾਂਝਾਂ ਵਾਲਿਆਂ ਨੂੰ ਦਿੰਦੇ ਆ ਇੱਧਰ ਵੀ ਸਾਂਝਾਂ ਵਾਲਿਆਂ ਨੂੰ ਦਵਾਂਗੇ ਸੌਦਾ, ਬਾਕੀਆਂ ਨੂੰ ਨਹੀਂ ਦਿੰਦੇ। ਬਾਕੀ ਆਪਣੀ ਦੁਕਾਨ ਵਿੱਚ ਜਮ੍ਹਾਂ ਰੱਖ ਲਿਆ ਉਹਨਾਂ ਨੇ।
ਤੇ ਜਾਤੀ ਸੂਚਿਤ ਜਿਹੜੇ ਸ਼ਬਦ ਆ ਉਹ ਕਿ- ਕਿਹਨੂੰ ਕਿਹਦੇ ਵੱਲੋਂ ਬੋਲੇ ਗਏ?
ਉਹਨਾਂ ਦੇ ਬੇਟੇ ਨੇ ਕਿਹਾ, ਹਰਨੇਕ ਨੇ।
ਇਹਦੇ ਵੱਲ ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ
ਹਾਂਜੀ, ਨਾਲੇ ਕਹਿੰਦੇ ਆ ਕਿ ਪੈਸੇ ਦਿੱਤੇ ਸੀ ਸੌਦਾ ਵੰਡ ਕੇ। ਇੱਕ ਦਿਨ ਆਏ ਸੀ ਦੂਜੇ ਬੰਦੇ, ਉਹਨਾਂ ਨੇ ਸੌਦਾ ਵੰਡਿਆ ਸੀ ਤੇ ਹਜ਼ਾਰ ਰੁਪਇਆ ਸਾਨੂੰ ਦੇ ਕੇ ਗਏ ਤੇ ਇਹੋ ਹੀ ਸਾਡਾ ਉਹਨਾਂ ਨੇ ਟਾਲੇ ਤੇ ਚੜਾ ਲਿਆ। ਕਹਿੰਦਾ ਨੱਬੇ ਹਜ਼ਾਰ ਦਿੱਤਾ, ਹਜ਼ਾਰ ਦੇ ਨਾਲ ਥੋੜਾ ਨੱਬੇ ਹਜ਼ਾਰ ਹੋ ਗਿਆ।
ਇਹਦੀ ਕੋਈ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ ਹਾਂਜੀ, ਕੀਤੀ ਆ, ਉਹਨਾਂ ਨੇ ਕੋਈ ਕਾਰਵਾਈ ਨਹੀਂ ਅਜੇ ਕੀਤੀ।
ਜਿਹੜੇ ਜਾਤੀ ਸੂਚੀ ਸੂਚਿਤ ਸ਼ਬਦ ਬੋਲੇ ਗਏ ਆ, ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਹੁਣ ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਕਿਉਂ ਕਿਹਾ ਇਦਾਂ, ਸਾਡੀ ਕੋਈ ਇਨਸਾਫ ਹੋ ਜੇ ਸਾਡਾ।
ਮੰਗ ਇੰਨੇ ਸਾਰੇ ਗਰੀਬ ਗਰੀਬ ਆਦਮੀ ਆ, ਉਹਨਾਂ ਦੇ ਕਾਰਵਾਈ ਕੀਤੀ ਜਾਵੇ। ਇਹਨਾਂ ਨੇ ਸਾਡਾ ਮਹੱਲੇ ਦਾ ਨਾਂ ਹੀ ਲਾਤਾ ਵੀ ਇਹ ਮਹੱਲਾ ਹੀ ਲੁੱਟ ਕੇ ਖਾ ਗਿਆ, ਇਹ ਗਲੇ ਖਾ।
ਗੱਲ ਕੀ ਹੋਈ?
ਬਾਬਾ ਜੀ, ਅਸੀਂ ਜਾ ਕੇ ਮੰਗਿਆ ਸੀ, ਅਸੀਂ ਗਏ ਉਹਨਾਂ ਕੋਲ ਜਾ ਕੇ ਚਾਰ ਮੰਗਿਆ ਸੀ, ਆਂਦੇ ਵੀ ਸਾਡੇ ਘਰ ਚਾਰ ਹੈ ਨਹੀਂ। ਉਹਨਾਂ ਕੋਲ ਸੌਦਾ ਮੰਗ ਲਿਆ, ਉਹਨਾਂ ਦੇ ਗੱਡੀ ਘਰ ਲੱਤ ਗਈ ਆ।
ਕੌਣ ਲੋਕ ਸਨ?
ਇਹ ਸਾਹਮਣੇ ਅੱਡੇ ਆ, ਜੱਸੇ ਦਾ ਮੁੰਡਾ ਆ, ਉਹਦਾ ਉਹਦਾ ਨਾਂ ਨਾਮਾ ਆ।
ਕਿਹੜਾ ਪਿੰਡ ਕਿਹੜਾ ਜੇ?
ਜੱਸਾ ਨਾਂ ਗੱਗੋਮਾਹਲ ਆ।
ਠੀਕ ਹੈ ਜੀ।
ਹਾਂਜੀ। ਹਟ
ਇਹ ਉਹੋ ਹੀ ਗੱਗੋਮਾਹਲ ਪਿੰਡ ਹੈ ਜਿੱਥੇ ਪੂਰਾ ਪਾਣੀ ਜਿਹੜਾ ਅੰਦਰ ਭਰਿਆ ਭਰਿਆ।
ਪਾਣੀ। ਹਾਂਜੀ ਹਾਂਜੀ ਹਾਂਜੀ।
ਤੇ ਕੀ ਗੱਲ ਹੋਈ ਜਿਹੜੀ ਕੱਲ ਤੁਹਾਡੇ ਨਾਲ ਗੱਲ ਕੀ ਹੋਈ ਜਿਹੜੀ?
ਗੱਲ ਅਸੀਂ ਗਏ ਤਾਂ ਚਾਰ ਮੰਗਣਾ ਤੇ ਸੌਦਾ ਆਇਆ ਸੀ, ਆਹ ਬੀਬੀਆਂ ਸਾਰੀਆਂ ਸਾਡੇ ਨਾਲ ਆ, ਕਿਸੇ ਨੂੰ ਨੀ ਸੌਦਾ ਦਿੱਤਾ, ਇਹਨਾਂ ਨੇ ਲਾ ਕੇ ਦੁਕਾਨ 'ਚ ਰੱਖ ਲਿਆ।
ਹੂੰ ਜੀ। ਹੂੰ ਹੂੰ
ਆ ਚਾਰ ਦੀ ਚਾਰ ਦੀ ਵੀਡੀਓ ਹੈ ਮੇਰੇ ਕੋਲ ਵੀ ਉਹ ਉਹਦੀ ਦੁਕਾਨ ਦੀ ਵੀ ਵੀਡੀਓ ਆ, ਤੁਹਾਨੂੰ ਦਿਖਾ ਦਾਂਗੇ ਅਸੀਂ।
ਹੂੰ।
ਜੇ ਇਹਨਾਂ ਦਾ ਘਰੋਂ ਨਾ ਚਾਰ ਹੋਣ ਹੋਵੇ ਗਲਤੀ ਕੀਤਾ ਜਾਵੇ ਉਹ ਕਰ ਲੈਣ।
ਕਿੱਥੋਂ ਸੌਦਾ ਕਿੱਥੋਂ ਆਇਆ ਸੀਗਾ
ਸੌਦਾ ਬਾਹਰੋਂ ਆਇਆ,
ਸੌਦਾ ਸਰਕਾਰ ਨੇ ਭ- ਭੇਜਿਆ
ਜੀ?
ਮਲਵਈ ਆਏ ਸੀ, ਮਲਵਈ ਤੇ ਮਲਵਈ ਆਏ।
ਮਲਵਈ। ਹਾਂਜੀ।
ਤੇ ਫਿਰ ਕੀ ਗੱਲ ਹੋਈ?
ਖਲੋ ਜਾ ਵੇ, ਖਲੋ ਜਾ। ਬਾਜੀ, ਸੌਦਾ ਆਇਆ ਸੀ, ਅਸੀਂ ਗਏ ਸਾਂ ਸਾਰੇ ਨੂੰ ਪਤਾ- ਮਨਜੀਤ ਕੌਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੈਣ ਜੀ, ਇੱਕ ਮਿੰਟ, ਇੱਕ ਮਿੰਟ। ਕੀ ਨਾਂ ਕੀ ਤੁਹਾਡਾ ਜੀ? ਕਿਹੜਾ ਪਿੰਡ ਜੇ?
ਗੱਗੋਮਾਹਲ।
ਕੀ ਗੱਲ ਕੀ ਹੋਈ ਜੇ?
ਖਲੋ ਜੋ।
ਸੌਦਾ ਲੈਣ ਅਸੀਂ ਗਏ, ਇੱਥੇ ਪਤਾ ਲੱਗਾ ਵੀ ਸੌਦਾ ਆਇਆ। ਅਸੀਂ ਸੌਦਾ ਲੈਣ ਚਲੇ ਗਏ ਤੇ ਉਹਨੇ ਉੱਥੇ ਹੀ ਆਖ ਦਿੱਤਾ ਵੀ ਬਾਹਰ ਆ ਗਈ, ਸੌਦਾ ਬੰਦ ਕਰ ਦੋ।
ਕਿੰਨੇ ਕਿਹਾ ਵਾ?
ਉਸੇ ਦੁ- ਦੁਕਾਨ ਵਾਲੀ ਨੇ।
ਕੀ ਨਾਂ ਕੀ ਇਹਦਾ?
ਉਹਦਾ ਨਾਂ ਕੀ ਆ ਵੇ?
ਦੱਸ ਹਾਂ ਦੱਸਾ ਉਹਦਾ ਨਾ ਮੈਂ ਕਹਦੇ ਤੂੰ
ਨਾਮਾ ਨਾ ਮਾਈਆਂ, ਚਲੋ ਉਹਨਾਂ ਦਾ ਨਾਮਾ, ਉਹਦਾ ਮੁੰਡਾ, ਘਰ ਵਾਲੇ ਦਾ ਨਾਂ
ਘਰ ਵਾਲੇ ਦਾ ਉਹ ਹੈਗਾ, ਉਹਦਾ ਡੈਡੀ ਦਾ ਨਾਂ ਜੱਜ
ਇੱਥੇ ਕਿ ਬੰਦਾ। ਉਹਨਾਂ ਮੁੜ ਕੇ ਫਿਰ ਸੌਦਾ ਆਂਦੀ ਆ ਵੀ ਸੌਦਾ ਨਹੀਂ ਵੰਡਣਾ। ਅਸੀਂ ਆਖਿਆ ਵੀ ਸਾਨੂੰ ਵੀ ਸੌਦਾ ਦੇ ਦਿਓ ਵੀ ਅਸੀਂ ਆਏ ਸੌਦਾ ਲੈਣ, ਸਾਰੀਆਂ ਹੀ ਦਸ ਵੀਹ ਜਣੀਆਂ ਗਈਆਂ। ਆਂਦੀ ਵੀ ਕੋਈ ਸੌਦਾ ਨਹੀਂ ਦੇਣਾ, ਅਜੇ ਤੁਹਾਡੇ ਪਰਸੋਂ ਵੰਡ ਕੇ ਗਏ ਆ। ਅਸੀਂ ਆਖਿਆ ਉਹ ਵੰਡ ਗਏ, ਆਪਣੇ ਥਾਂ ਵੰਡ ਕੇ, ਜਿਹੜਾ ਆਹ ਲਿਖੇ ਇਹ ਤਾਂ ਸਾਨੂੰ ਦਿਓ। ਉਹਨਾਂ ਆਖਿਆ ਆਹ ਨਹੀਂ ਦੇਣਾ, ਜਾ ਭੱਜੋ ਇੱਥੋਂ। ਮੁੜ ਕੇ ਮੁੰਡੇ ਨੇ ਗਾਲ ਕੱਢੀ ਆ, ਆਂਦਾ ਕੁੱਤੀਆਂ ਚਵਲਾਂ ਚੂੜੀਆਂ ਆ ਜਾਂਦੀਆਂ ਨੇ।
ਕਿਹੜੇ ਬੰਦੇ ਨੇ ਗੱਲ ਕਰੀ?
ਉਹਦੇ ਮੁੰਡੇ ਦੇ
ਉਸੇ ਨਾਮੇ ਨੇ ਮੁੰਡੇ ਨੇ ਮੁੰਡੇ ਨੇ ਗਾਲਾਂ ਕੱਢੀਆਂ। ਮੁੜ ਕੇ ਉਹਨੇ ਛਿੱਤਰ ਵੀ ਫੜ ਕੇ ਨਾ ਤੇ ਆਹ ਕੋਈ ਆ ਇਹ ਵੀਡੀਓ ਬਣਾਉਣ ਦੇ ਤੇ ਇਹਨੂੰ ਆਂਦਾ ਚਵਲ ਜਮਾਨੇ ਦੀ ਨਾ ਹੋਵੇ ਤੇ ਛਿੱਤਰ ਲਿਖ ਕੇ ਤੇ ਸਾਡੇ ਦੁਆਲੇ ਹੋ ਗਿਆ। ਚਲੋ ਸਾਰੀਆਂ ਦੇ ਹੋਇਆ, ਇਹਦੇ ਕੱਲੀ ਦੇ ਨਹੀਂ ਹੋਇਆ, ਸਾਨੂੰ ਸਾਰੀਆਂ ਨੂੰ ਪਈ।
ਕਿੰਨੀਆਂ ਕੁ ਜਿਹੜੀਆਂ ਔਰਤਾਂ ਸਨ ਉੱਥੇ?
ਔਰਤਾਂ ਵੀ ਆ ਵਾਹਵਾ ਹੀ ਜਣੀਆਂ ਸਾਪਾਂ ਦਸ ਵੀਹ ਜਣੀਆਂ ਸਾ, ਹੁਣ ਵਿੱਚ ਆਈਆਂ ਵਿੱਚ ਨਹੀਂ ਵੀ ਉਹ ਆਈਆਂ ਵੀ।
ਇਸ ਤਰ੍ਹਾਂ ਹੀ ਲਾ ਲਓ ਤੁਸੀਂ, ਇਸ ਤਰ੍ਹਾਂ ਹੀ। ਹਾਂਜੀ,
ਜੀ।
ਫਿਰ ਇਹ ਗੱਲ ਹੋਈ ਆਈ ਕਿ ਸੌਦਾ ਦੇ ਦੇ, ਤੂੰ ਅੰਦਰ ਲਾ ਲਿਆ, ਸਾਨੂੰ ਸੌਦਾ ਲੈਣ ਦੇ, ਜੋ ਵੀ ਆਉਂਦਾ ਸਾਡਾ ਹੱਕ ਦਓ। ਉਹਨੇ ਨਹੀਂ ਦਿੱਤਾ, ਦੀ ਨਹੀਂ ਦੇਣਾ, ਨਿਕਲ ਜੋ, ਆਂਦੀ ਮੇਰੀ ਦੁਕਾਨ।
ਫੇਰ ਅਸੀਂ
ਸੌਦਾ ਜਿਹੜਾ ਵਾ ਉਹ ਕੋਈ ਦਾਨੀ ਸੱਜਣਾ ਵੱਲੋਂ ਆਇਆ ਸੀ ਜਾਂ
ਹਾਂਜੀ ਹਾਂਜੀ, ਉਹੋ ਹੀ ਅੱਗੇ ਗਰੀਬਾਂ ਵਾਸਤੇ,
ਹਾਂ ਦਾਨੀ ਸੱਜਣਾ ਲੋ। ਹਾਂਜੀ ਹਾਂਜੀ।
ਇਹਨਾਂ ਨੇ ਕੀ ਕੀਤਾ?
ਗਰੀਬਾਂ ਵਾਸਤੇ ਆਉਂਦਾ, ਅੰਦਰ ਲਾ ਕੇ ਰੱਖ ਲਿਆ।
ਇਹਨਾਂ ਨੇ ਅੰਦਰ ਲਾ ਕੇ ਰੱਖ ਲਿਆ, ਇਹੋ ਮੁੰਡਾ ਨੇ ਸੌਦਾ ਰੱਖ ਲਿਆ। ਇਹੋ ਬਾਬਾ ਗਿਆਨਦਾਸ ਗੁਰਦੁਆਰਾ ਆ, ਉਹਦੇ ਤੋਂ ਪੈਸੇ ਇਹਨੇ ਚੁੱਕੇ ਆ। ਜੇ ਤੂੰ ਗੁਰਦੁਆਰੇ ਨੂੰ ਦੱਸਿਆ ਸੌਦਾ ਤੇ ਦੇ ਦੇ, ਸੌਦਾ ਕਿਹੜਾ ਤੂੰ ਘਰੋਂ ਲਿਆਉਣਿਆ?
ਸੌਦਾ ਤਾਂ ਤੁਹਾਡੇ ਵਾਸਤੇ ਹੀ
ਸਾਡੇ ਵਾਸਤੇ ਗਰੀਬਾਂ ਕਰਕੇ,
ਸਾਡੇ ਗਰੀਬਾਂ ਵਾਸਤੇ ਲਿਆਂਦਾ। ਸਾਡੇ ਗਲੀ 'ਚ ਪਾਣੀ ਇੱਧਰ ਅੰਦਰ ਪਾਣੀ ਨਹੀਂ ਆਇਆ।
ਹਾਂਜੀ।
ਸਾਡੇ ਸਾਰੇ ਭੈਣ ਭਰਾ ਵੇਖ ਲਓ, ਸਾਰੇ ਵਿਹਲੇ ਹੀ ਆ, ਸਾਰਿਆਂ ਦੇ ਘਰ ਪਾਟੇ ਆ।
ਗਰੀਬਾਂ ਵਾਸਤੇ ਆ ਜੋ ਵੀ ਆਉਂਦਾ ਹੈ।
ਕੀ ਲੱਗਦਾ ਜਿਹੜਾ ਗਰੀਬਾਂ ਵਾਸਤੇ ਜਿਹੜਾ ਲੋੜਵੰਦ ਪਰਿਵਾਰਾਂ ਲਈ ਸੌਦਾ ਆਇਆ ਸੀਗਾ,
ਹਾਂਜੀ ਹਾਂਜੀ,
ਹਾਂਜੀ,
ਉਹ ਇਹਨਾਂ ਨੇ ਆਪ ਰੱਖ ਲਿਆ
ਹਾਂ ਆਪ ਰੱਖ ਲਿਆ।
ਆਪ ਰੱਖ ਲੈ
ਤੇ ਤੁਸੀਂ ਸੌਦਾ
ਇਹ ਜਿਹੜੀਆਂ ਟਰਾਲੀਆਂ ਆਉਂਦੀਆਂ ਆਪ ਲਵਾਉਂਦੀ, ਜਿਹੜੀ ਟਰਾਲੀ ਰਾਤ ਬਰਾਤੇ ਆਪ ਲਵਾਉਂਦੀ, ਗਰੀਬ ਨੂੰ ਕਿਸੇ ਨੂੰ ਨਹੀਂ ਦੇਣੀ, ਕਿਸੇ ਨੂੰ ਨਹੀਂ ਮਿਲਦਾ।
ਜਾਤੀ ਸੂਚੀ 'ਚ ਜਿਹੜੇ ਸ਼ਬਦ ਤੁਹਾਨੂੰ ਬੋਲੇ ਗਏ,
ਹਾਂਜੀ ਹਾਂਜੀ,
ਜਾਂ ਜਿਹੜਾ
ਕਿੰਨੇ ਕੁ ਜਾਣਿਆਂ ਦੇ ਸਾਹਮਣੇ ਬੋਲੇ ਗਏ?
ਬਾਬਾ ਬੀਬੀਆਂ ਵਿੱਚ ਦੋ ਚਾਰ ਜਣੀਆਂ ਹੈਗੀਆਂ, ਬਾਕੀ ਸਾਰੀ ਆ ਵੀ ਹੈਗੀ, ਆ ਵੀ ਹੈਗੀ ਆ, ਸਾਰੀਆਂ ਆਪਾਂ ਹੈਗੀਆਂ ਆ, ਸਾਰੀਆਂ ਹੈਗੀਆਂ
ਜੀ ਬੋਲੇ ਗਏ ਜੀ ਜਾਤੀ ਸੂਚੀ 'ਚ ਸ਼ਬਦ ਬੋਲੇ ਗਏ ਜੀ।
ਨਾ, ਸਾਰੀਆਂ ਹੈਗੀਆਂ ਨੇ।
ਹਾਂਜੀ,
ਕੀ ਨਾਂ ਤੁਹਾਡਾ ਜੀ?
ਰਣਜੀਤ ਕੌਰ,
ਕੀ ਗੱਲ ਹੋਈ ਸੀ ਉਦੋਂ ਭੈਣ ਜੀ? ਪਿੰਡ ਕਿਹੜਾ ਤੁਹਾਡਾ
ਪਿੰਡ ਇਹੋ ਗੱਗੋਮਾਹਲ।
ਤੇ ਕੀ ਗੱਲਬਾਤ ਕੀ ਹੋਈ ਸੀ?
ਇਹੋ ਹੀ ਉਹਨੇ ਆਖਿਆ ਵੀ ਕੁੱਤੇ ਚੂੜਿਓ ਚੱਲ ਜਿਓ ਇੱਥੋਂ, ਪੁਲ ਤਾਂ ਨਾ ਕਿਤੇ ਚੜ ਜਿਓ, ਪੁਲ ਤਾਂ ਨਾ ਚੜ ਜਿਓ।
ਅੱਛਾ ਜੀ।
ਤੇ ਅਸੀਂ ਆਖਿਆ ਤੂੰ ਕਿੱਧਰ ਨੂੰ ਜਾਣਾ, ਤੂੰ ਵੀ ਤੇ ਇਹਨੂੰ ਹੀ ਜਾਣਾ। ਤੇ ਮੁੜ ਕੇ ਕੰਧ ਜੀ ਟੱਪ ਕੇ ਤੇ ਜਿੱਦਾਂ ਬੰਦੇ ਦੇ ਗਲ ਪੈਣ ਆਈਦਾ ਏਦਾਂ ਗਾਂਹ ਹੋਇਆ। ਫਿਰ ਜਨਾਨੀਆਂ ਵੀ ਛਿੱਤਰ ਲਾ ਲਏ, ਫਿਰ ਉਹਦੀ ਮਾਂ ਲੈ ਗਈ ਉਹਨੂੰ ਧੂ ਕੇ।
ਜਿਹੜਾ ਜਾਤੀ ਸੂਚਿਤ ਸ਼ਬਦ ਬੋਲੇ, ਇਹ ਕਿਸ ਬੰਦੇ ਨੇ ਬੋਲੇ?
ਇਹ ਉਹਦੇ ਮੁੰਡੇ ਨੇ।
ਕੀ ਨਾਂ ਕੀ ਮੁੰਡੇ ਦਾ?
ਨਾਮਾ
ਮੁੰਡੇ ਨਹੀਂ, ਨਾਮਾ ਤੇ ਉਹਦੇ ਪਿਓ ਦਾ ਨਾਂ ਏ।
ਆਂਦੀ
ਹਰਨੇਕ।
ਕੀ ਨਾਂ ਸਿੱਧਾ ਦਾ?
ਇਹਦੇ ਬਾਰੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਕੋਲ ਗਏ ਹਾਂ ਰਾਤੀ।
ਪੁਲਿਸ ਕੰਪਲੇਂਟ ਕੀਤੀ? ਪੁਲਿਸ ਕੀ ਕਹਿੰਦੀ ਹੈ?
ਅਜੇ ਕੋਈ ਨਹੀਂ ਜੋ ਆਇਆ, ਕੋਈ ਨਹੀਂ।
ਅਜੇ ਅਜੇ ਨਹੀਂ ਕੋਈ ਵੀ ਆਇਆ, ਅਜੇ ਨਹੀਂ ਕੋਈ ਵੀ ਆਇਆ।
ਨਹੀਂ, ਅਜੇ ਨਹੀਂ ਕੋਈ ਵੀ ਆਈ।
ਅਜੇ ਨਹੀਂ ਕੋਈ ਵੀ ਆਇਆ।
ਭਾਜੀ ਭਰਾ ਜਸਵਿੰਦਰਪਾਲ ਸਿੰਘ ਆ ਤੇ ਪਿੰਡ ਗੱਗੋਮਾਹਲ ਹੈ ਜੀ।
ਇੱਕ ਜਿਹੜਾ ਵਾ ਤੁਹਾਡੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਆ ਰਾਸ਼ਨ ਨੂੰ ਲੈ ਕੇ ਕਿ ਰਾਸ਼ਨ ਸਟਾਕ ਕੀਤਾ ਗਿਆ ਤੁਹਾਡੇ।
ਹਾਂਜੀ। ਹਾਂਜੀ।
ਕੀ ਉਹਦੀ ਸੱਚਾਈ ਕੀ ਹੈ?
ਸੱਚਾਈ ਇਹ ਹੈ ਸਰ, ਅਸੀਂ ਮਤਲਬ ਕੋਈ ਰਾਸ਼ਨ ਸਟਾਕ ਨਹੀਂ ਕੀਤਾ। ਰਾਸ਼ਨ ਸਾਡੇ ਕੋਲ ਪਹਿਲਾਂ ਆਇਆ ਸੀ, ਅਸੀਂ ਵੰਡ ਦਿੱਤਾ ਸੀ, ਬੱਚਾ ਸਾਡਾ ਵੰਡਣ ਗਿਆ ਸੀ। ਕੱਲ੍ਹ ਸਾਡੇ ਕੋਲ ਸਾਡੇ ਰਿਸ਼ਤੇਦਾਰ ਆਏ ਸੀ ਤੇ ਚਾਰਾ ਲੈ ਕੇ ਆਏ ਪਸ਼ੂਆਂ ਦਾ, ਬਾਰਾਂ ਤੇਰਾਂ ਟਰਾਲੀਆਂ ਸੰਗਰੂਰ ਤੋਂ ਆਏ, ਸਾਡੇ ਕੰਪੈਨਾਂ ਵਾਲੇ ਸੀਗੇ। ਉਹ ਸਾਨੂੰ ਪਿੱਛੋਂ ਕੰਪੈਨਾਂ ਵਾਲਿਆਂ ਦਾ ਫੋਨ ਆਇਆ ਮੁੰਡਿਆਂ ਦਾ ਵੀ ਸਾਡਾ ਡੈਡੀ ਆਇਆ ਵਾ ਕੰਪੈਨਾਂ ਦਾ, ਕੰਪੈਨਾਂ ਵਾਲਿਆਂ ਮੁੰਡਿਆਂ ਦਾ ਵੀ ਇੱਥੇ ਪੰਪ ਦੇ ਉੱਤੇ, ਤੇ ਉਹਨਾਂ ਵਾਸਤੇ ਚਾਹ ਪ੍ਰਸ਼ਾਦਾ ਤਿਆਰ ਕਰਿਓ। ਅਸੀਂ ਵੀ ਚਲੋ ਮੈਂ ਗੱਡੀ ਚਲਾਉਂਦਾ, ਮੈਂ ਚਲ ਗਿਆ। ਬਾਅਦ ਚ ਨਾ ਪ੍ਰਸ਼ਾਦਾ ਪਾਣੀ ਛਕਾਇਆ, ਮੁੰਡਾ ਨਾਲ ਸੇਵਾ ਪਾਣੀ ਕਰਾਉਂਦਾ ਰਿਹਾ। ਚਾਰ ਵੰਡ ਕੇ ਆਏ ਰੂੜੇਵਾਲ ਤੱਕ, ਡੇਰੇ ਤੱਕ ਵੰਡਦੇ ਆਏ ਆ। ਮੁੜ ਕੇ ਇੱਥੇ ਕੀਤਾ ਵੀ ਚਾਰ ਗੰਢਾਂ ਸਾਨੂੰ ਲਾਈਆਂ ਸੀਗੀਆਂ। ਉਹਨਾਂ ਨੇ ਸਰਪੰਚ ਸਾਹਿਬ ਨੇ, ਮਤਲਬ ਜਿਹੜੇ ਸਾਡੇ ਕੰਪੈਨਾਂ ਲੈ ਕੇ ਆਉਂਦੇ ਸੀ, ਉਹਨਾਂ ਦੇ ਡੈਡੀ ਨੇ ਕਿਹਾ ਵੀ ਪੰਜ ਚਾਰ ਭੈਣ ਨੂੰ ਹੋਰ ਗੰਢਾਂ ਲਾ ਦਿਓ ਗੁੱਡੀ ਨੂੰ, ਚਲੋ ਇਹਨਾਂ ਦਾ ਮਾਲ ਆ, ਚਲੋ ਖਲਣਗੇ। ਚਲੋ ਪਿੰਡ ਵਾਲਿਆਂ ਨੇ ਸੋਚਿਆ ਕਿ ਖਰੇ ਇਹਨਾਂ ਦੇ ਘਰ ਅੱਗੇ ਵੀ ਸਟਾਕ ਆਇਆ ਸੀ, ਸ਼ਾਇਦ ਹੋ ਸਕਦਾ ਸੌਦੇ ਦਾ ਆਇਆ ਹੋਵੇ, ਤੇ ਸਾਡੇ ਵੱਲੋਂ ਪਿੰਡ ਇਕੱਠਾ ਹੋ ਕੇ ਤੇ ਇੱਥੇ ਸਾਡੀ ਦੁਕਾਨ ਖੜੀ ਆਇਆ, ਤੇ ਚਲੋ ਬੱਚਿਆਂ ਨਾਲ ਸੌਦਾ ਮੰਗਦੇ, ਸੌਦਾ ਨਹੀਂ ਹੈਗਾ ਤੇ ਸੌਦਾ ਅਸੀਂ ਕਿੱਥੋਂ ਦੇਣਾ ਸੀ? ਅਸੀਂ ਕਿਹਾ ਵੀ ਸਾਡੇ ਕੋਲ ਸੌਦਾ ਹੀ ਨਹੀਂ ਹੈਗਾ। ਤੇ ਪੰਡਾਂ 'ਚ ਜੀ ਚਾਰ ਸੀਗਾ, ਚਾਰਾ ਜੇ ਉਹ ਚਾਰਾ ਅੰਦਰ ਪਿਆ ਵੇਖ ਲਓ, ਉਦਾਂ ਹੀ ਪਿਆ ਹੈ ਪਸ਼ੂਆਂ ਦਾ ਚਾਰਾ।
ਪੰਡਾਂ 'ਚ ਕੀ ਸੀਗਾ?
ਚਲੋ ਸਾਡੇ ਤਾਂ ਚਲੋ ਇੰਨਾ ਡੰਗਰ ਖਾਂਦੇ ਨਹੀਂ, ਇਹਦੇ ਤੂੜੀ 'ਚ ਪਾ ਦਿਓ, ਚਲੋ ਕੋਈ ਗੱਲ ਨਹੀਂ। ਅਸੀਂ ਤੇ ਆਖਿਆ ਵੀ ਵੰਡ ਵੁੰਡ ਦਓ, ਪਰ ਭਾਜੀ ਹੋਣਾ ਨੇ ਸਗੋਂ ਥੋੜਾ ਜਿਹਾ ਲਵਾ ਦਿੱਤਾ ਵਾ। ਤੇ ਹੋਰ ਸਾਡੇ ਕੋਲ ਕੋਈ ਚੀਜ਼ ਨਹੀਂ, ਅੰਦਰ ਵੜ ਕੇ ਤੁਸੀਂ ਸਾਡੇ ਪੇਟੀਆਂ ਤੱਕ ਫੋਲ ਲਓ, ਸਾਡੀਆਂ ਦੁਕਾਨਾਂ ਫੋਲ ਲਓ। ਜੇ ਤੁਹਾਨੂੰ ਕੋਈ ਸੌਦੇ ਤੋਂ ਬਗੈਰ ਕੋਈ ਹੋਰ ਚੀਜ਼ ਲੱਭ ਜੇ, ਸੌਦਾ ਲੱਭ ਜੇ ਜਾਂ ਹੋਰ ਕੋਈ ਚੀਜ਼ ਲੱਭ ਜੇ, ਤੇ ਅਸੀਂ ਹਰਜਾਨੇਦਾਰ ਆ। ਤੇ ਜੋ ਵੀ ਇਹ ਸਾਡੇ ਪਿੰਡ ਵਾਲਿਆਂ ਕੱਲ ਬਣਾਇਆ, ਅਸੀਂ ਪਿੰਡ ਦਾ ਸਹਿਯੋਗ ਦੇਣ ਡਏ ਸੀ। ਪਿੰਡ ਨੂੰ ਅਸੀਂ ਗੱਡੀ ਆਈ ਸੀ ਉਦੋਂ ਸੌਦੇ ਦੀ ਲਵਾਈ ਸਾਰੀ, ਤੇ ਘਰ ਘਰ ਜਾ ਕੇ ਸੌਦਾ ਦੇਣ ਡਏ, ਤੇ ਕੋਈ ਕਿਤਾ ਮੇਰੇ ਘਰ ਲਾ, ਕੋਈ ਕਿਤਾ ਮੇਰੇ ਘਰ ਲਾ, ਤੇ ਇਦਾਂ ਕਰਕੇ ਬੱਚਿਆਂ ਕੋਲੋਂ ਸੌਦਾ ਲਵਾਇਆ ਨਾ, ਤੇ ਘਰ ਘਰ ਪੈਸੇ ਵੀ ਉਹਨਾਂ ਨੇ ਵੰਡੇ ਸੀ। ਤੇ ਚਲੋ ਸੇਵਾ ਪਾਣੀ ਕਰਨਾ ਜੋ ਕਿ ਅਸੀਂ ਤੇ ਮਾੜੇ ਚੰਗੇ, ਤੇ ਇਹ ਵੀ ਸਾਡੇ ਭੈਣ ਭਰਾ ਹੀ ਨੇ ਜਿਨ੍ਹਾਂ ਨੂੰ ਅਸੀਂ ਦੇਣ ਡਏ, ਤੇ ਆਖਿਆ ਵੀ ਚਲੋ ਕੋਈ ਗੱਲ ਨਹੀਂ, ਆਪਣੇ ਆ। ਤੇ ਮੈਂ ਆਪਣੇ ਮਹੱਲੇ ਵਾਲੀ ਵਡਾਉਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ ਹੀ।
ਬੇਟੇ ਵੱਲੋਂ ਕੋਈ ਜਾਤੀਵਾਦੀ ਸ਼ਬਦ ਬੋਲੇ ਗਏ ਕੋਈ?
ਭਾਜੀ ਨਹੀਂ, ਕੋਈ ਸਭ ਇਹ ਗਲਤੀ ਆ, ਅਸੀਂ ਤੇ ਕੋਈ ਇਹੋ ਜਿਹੀ ਗੱਲ ਹੀ ਨਹੀਂ। ਮੇਰਾ ਬੇ- ਬੇਟਾ ਤੇ ਇੱਥੇ ਨਹੀਂ ਰਹਿੰਦਾ, ਤੇ ਉਹਨਾਂ ਦੇ ਕਾਰਨ ਹੀ ਆਇਆ। ਜੇ ਉਹ ਆਏ ਤੇ ਆਏ, ਨਹੀਂ ਤੇ ਅੱਗੋਂ ਪਿੱਛੋਂ ਤੇ ਅਸੀਂ ਚਲੋ ਉਹ ਪਾਠ ਕਰਦਾ ਬਾਹਰ ਰਹਿੰਦਾ ਵਾ, ਮੈਂ ਮਤਲਬ ਗੱਡੀ ਚਲਾਉਣਾ, ਆਪਾਂ ਤਾਂ ਇਹੋ ਜਿਹੇ ਕੰਮ ਦੇ ਵਿੱਚ ਹੈ ਹੀ ਨਹੀਂ।
ਕੀ ਸੱਚਾਈ ਕੀ ਹੈ ਜਿਹੜੇ ਜਾਤੀਵਾਦੀ ਸ਼ਬਦ ਜਿਹੜੇ ਅਹ, ਸ਼ਬਦ ਜਿਹੜੇ ਬੋਲੇ ਗਏ ਆ, ਕੀ ਉਹਦਾ ਸੱਚਾਈ ਕੀ ਆ?
ਸੱਚਾਈ ਚਲੋ ਬੇਟੇ ਦਾ ਹੁਣ ਮੈਨੂੰ ਪਤਾ ਨਹੀਂਗਾ ਕਿਸੇ ਗੱਲ ਦਾ ਹੈਗਾ ਵੀ ਕੀ ਸ਼ਬਦ।
ਜਾਂ ਤੁਹਾਡੇ ਬੇਟੇ ਵੱਲੋਂ ਜਾਂ ਤੁਹਾਡੇ ਵੱਲੋਂ ਕੋਈ?
ਨਹੀਂ ਜੀ, ਮੇਰੇ ਬੇਟੇ ਵੱਲੋਂ ਤਾਂ ਕੋਈ ਨਹੀਂ ਬੋਲਿਆ ਗਿਆ ਕੋਈ ਜਾਤੀਵਾਦੀ ਸ਼ਬਦ। ਮੈਂ ਤੇ ਇਹੀ ਕਹਿਣਾ ਵੀ ਜੇ ਆਪਣਾ ਇਹ ਭੈਣ ਭਰਾ ਨੇ, ਅਸੀਂ ਇਹਨਾਂ ਦੇ ਨਾਲ ਹੀ ਰਹਿਣਾ ਸੀਗਾ, ਪਰ ਇਦਾਂ ਜੋ ਸਾਡੇ ਨਾਲ ਇਹਨਾਂ ਨੇ ਕੱਲ ਆਣ ਕੇ ਇੱਥੇ ਦੁਕਾਨਦਾਰੀ ਕੀਤਾ ਵਾ, ਇਦਾਂ ਨਹੀਂ ਕਰਨਾ ਚਾਹੀਦਾ। ਚਲੋ ਮਨ ਨੂੰ ਠੇਸ ਪਹੁੰਚਦਾ ਵੀ ਸਾਡੇ ਰਿਸ਼ਤੇਦਾਰ ਆਏ ਸੀ ਤੇ ਇਹਨਾਂ ਨੇ ਇੰਨਾ ਰੌਲਾ ਪਾਇਆ। ਸਾਡੇ ਕੋਲ ਵੀਡੀਓ ਵੀ ਇਹਨਾਂ ਦੀ ਹੈਗੀ, ਪਰ ਅਸੀਂ ਇਹਨਾਂ ਦੇ ਕੋਲ ਨਹੀਂ ਗਏ, ਠੀਕ ਹੈ ਨਾ? ਬਾਕੀ ਇਹ ਵੀ ਸਾਡੇ ਸਾਰੇ ਭੈਣ ਭਰਾ ਹੀ ਆ, ਇਹਨਾਂ ਦਾ ਇਹ ਕੋਈ ਸਾਡਾ ਜਾਤੀ ਸੰਬੰਧ ਨਹੀਂ ਕਿਸੇ ਦੇ ਨਾਲ ਹੈਗਾ। ਸਤਿਕਾਰ ਕਰਦੇ ਆ, ਸਾਰਿਆਂ ਦੇ ਨਾਲ ਮਿਲਾਪ ਰੱਖੀਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸਾਡੇ ਸਾਰੇ ਇਹ ਆਪਣੇ ਹੀ, ਪਰ ਇਹ ਜਿਨ੍ਹਾਂ ਦੇ ਨਾਲ ਹੋਇਆ ਇਹ ਵੀ ਸਾਡੇ ਆਪਣੇ ਹੀ ਆ, ਪਰ ਇਹਨਾਂ ਨੇ ਕੱਲ ਰੌਲਾ ਪਾਇਆ ਸਾਡੇ ਘਰ ਆ ਕੇ, ਚੰਗੇ ਨਹੀਂ ਲੱਗੀ। ਸੌਦਾ ਨਹੀਂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਤੇ ਜੇ ਕੋਈ ਸਾਡੇ ਕੋਈ ਗਲਤੀ ਜਾਂ ਕੁਝ ਵੀ ਆਂਦੇ ਆ ਤਾਂ ਅਸੀਂ ਹੱਥ ਜੋੜਦੇ ਆ ਤੇ ਇਹਨਾਂ ਦੇ ਹੱਥ ਜੋੜ ਕੇ ਹੀ ਖਿਮਾ ਕਰਦੇ ਆ ਵੀ ਸਾਡੇ ਕੋਲ ਕੋਈ ਵੀ ਗਲਤੀ ਹੋ ਗਈ ਆ ਤੇ ਉਹਦੀ ਮਾਫੀ ਆ। ਜਿਹੜੀ ਵੀ ਕੋਈ ਸਾਡੇ ਪਿੰਡ ਦਿਆਂ ਨੂੰ ਕੋਈ ਗਲਤਫਹਿਮੀ ਹੋਈ ਆ, ਠੀਕ ਹੈ ਜੀ, ਚਾਰਾ ਸੀਗਾ, ਉਹ ਚਾਰਾ ਦੇ ਇਹ ਸੌਦਾ ਸਮਝਦੇ ਸੀ, ਉਹ ਚਾਰਾ ਪਸ਼ੂਆਂ ਦਾ ਸੀਗਾ, ਉਹੀ ਚਾਰਾ ਹੈਗਾ ਸੀਗਾ, ਉਹ ਚਾਰਾ ਜਿਹੜਾ ਵਾ ਉਹੀ ਆ। ਜੇ ਕੋਈ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆ ਤੇ ਜੇ ਕੋਈ ਇਹਨਾਂ ਨੂੰ ਸ਼ੱਕ ਲੱਗਦਾ ਤੇ ਸਾਡੇ ਘਰ ਦੀ ਚੈਕਿੰਗ ਕੀਤੀ ਜਾਵੇ ਤੇ ਵੇਖਿਆ ਚਾਖਿਆ ਜਾਵੇ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹਦੀ ਖਿਮਾ ਕਰਦਾ ਹਾਂ, ਇਜਾਜ਼ਤ ਮੰਗਦਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਗੁਰਨੇਕ ਸਿੰਘ ਗੱਗੋਮਾਹਲ ਤੋਂ ਗੱਲ ਕਰਦਾ ਪਿਆ। ਆਪਾਂ ਕੱਲ੍ਹ ਅਚਾਰ ਦੀ ਸੇਵਾ ਕੀਤੀ ਸੀ ਪਸ਼ੂਆਂ ਦੇ ਚਾਰੇ ਵਾਸਤੇ। ਆਪਾਂ ਕੋਈ ਕੱਲ੍ਹ ਸੌਦੇ ਦੀ ਸੇਵਾ ਨਹੀਂ ਕੀਤੀ। ਸਾਡੇ ਗੱਗੋਮਾਹਲ ਵਾਲਿਆਂ ਵੱਲੋਂ ਮੇਰੇ 'ਤੇ ਇਲਜ਼ਾਮ ਲਾਏ ਗਏ ਆ ਕਿ ਆਪ ਜੀ ਨੇ ਜਾਤੀ ਸ਼ਬਦ ਦੀ ਇਸਤੇਮਾਲ ਕਰਕੇ ਸਾਨੂੰ ਸਾਡੀ ਬੇਇੱਜ਼ਤੀ ਕੀਤੀ। ਆਪਾਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਕਿਸੇ ਦੇ ਆਪਾਂ ਕਿਉਂ ਕਰਾਂਗੇ, ਆਪਾਂ ਤਾਂ ਖੁਦ ਗੁਰੂ ਸਾਹਿਬ ਨੂੰ ਮੰਨਣ ਵਾਲੇ ਹਾਂ। ਆਪਾਂ ਕਿਸੇ ਦੇ ਵਾਸਤੇ ਜਾਤੀ ਸ਼ਬਦ ਇਸਤੇਮਾਲ ਨਹੀਂ ਕੀਤੇ। ਕੱਲ੍ਹ ਪਸ਼ੂਆਂ ਦਾ ਚਾਰਾ ਆਇਆ ਸੀ, ਇੱਕ ਦਿਨ ਜਿੱਦਣ ਆਇਆ ਸੀ ਸੌਦਾ ਆਇਆ ਸੀ, ਉਹ ਆਪਾਂ ਘਰ ਘਰ ਜਾ ਕੇ ਪਹੁੰਚਾਇਆ ਕਰਵਾਇਆ ਸੀ, ਇਕੱਲੇ ਇਕੱਲੇ ਘਰ ਮੁਹੱਈਆ ਕਰਵਾਇਆ। ਉਹ ਜੋ ਵੀਰ ਸੀ ਦਿੱਲੀ ਤੋਂ ਸ਼ਾਹੀਨ ਬਾਗ ਤੋਂ ਆਏ ਸੀ, ਉਹਨਾਂ ਨੇ ਹਰ ਇੱਕ ਘਰ ਨੂੰ ਇੱਕ ਇੱਕ ਹਜ਼ਾਰ ਰੁਪਈਆ ਨਾਲ ਇੱਕ ਕਿੱਟ ਤਿਆਰ ਕੀਤੀ ਸੀ ਸੌਦੇ ਦੀ। ਕੱਲ੍ਹ ਜੀ ਕੱਲ੍ਹ ਜੋ ਹੀ ਆਪਾਂ ਡੇਰੇ ਬਾਬੇ ਨਾਨਕ ਤੋਂ ਲੈ ਕੇ ਜੋ ਸਾਡੇ ਪਿੰਡ ਇੱਧਰ ਘੋਨੇਵਾਲ, ਰੂੜੇਵਾਲ, ਦਰਿਆ ਨ ਦਰਿਆ ਮੂਸਾ, ਨੰਗਲੀ ਅਤੇ ਹੋਰ ਪਿੰਡਾਂ ਦੇ ਵਿੱਚ, ਝੰਗੀ ਪਿੰਡ ਹੋ ਗਿਆ, ਸੋ ਉਹਨਾਂ ਪਿੰਡਾਂ ਦੇ ਵਿੱਚ ਆਪਾਂ ਕੱਲ੍ਹ ਬਾਰਾਂ ਟਰਾਲੀਆਂ ਅਚਾਰ ਦੀਆਂ ਵੰਡ ਕੇ ਆਏ ਹਾਂ ਅਤੇ ਉਹਦੇ ਵਿੱਚੋਂ ਸਾਡਾ ਢਾਈ ਸੌ ਅਚਾਰ ਦੀ ਬੋਰ ਜਿਹੜੇ ਗੱਟੇ ਸੀ ਉਹ ਵੱਧ ਗਏ ਸੀ ਅਤੇ ਉਹ ਆਪਾਂ ਗੱਗੋਮਾਹਲ ਵੰਡਣ ਵਾਸਤੇ ਲਿਆਂਦੇ ਸੀ ਵਾਪਸੀ ਟਾਈਮ। ਅਤੇ ਜਦੋਂ ਆਪਾਂ ਕ ਗੱਗੋਮਾਹਲ ਆਣ ਕੇ ਦੇਖਿਆ ਕਿ ਪ੍ਰਸ਼ਾਦਾ ਛਕਣ ਲੱਗੇ ਹਾਂ ਅਤੇ ਸਾਡੇ ਕੁਝ ਘਰ ਦੇ ਬਾਹਰ ਸੰਗਤਾਂ ਇਕੱਠੀਆਂ ਹੋਈਆਂ ਸਨ। ਆਪਾਂ ਉਹਨਾਂ ਨੂੰ ਬੋਲਿਆ ਕਿ ਆਪਾਂ ਪ੍ਰਸ਼ਾਦਾ ਛਕਣਾ ਅਤੇ ਉਹਦੇ ਤੋਂ ਬਾਅਦ ਆਪਾਂ ਅਚਾਰ ਵੰਡਿਆ ਜਾਵੇਗਾ। ਤੋ ਸੋ ਸੰਗਤਾਂ ਨੂੰ ਬੇਨਤੀ ਆ ਕਿ ਆ ਆਪਾਂ ਤਾਂ ਕਿਸੇ ਨੂੰ ਇਲਜ਼ਾਮ ਨਹੀਂ ਲਾਏ, ਨਾ ਆਪਾਂ ਕਿਸੇ ਨੂੰ ਕੋਈ ਜਾਤੀ ਸ਼ਬਦ ਵਰਤੇ ਆ। ਸੋ ਜੇ ਕਿਸੇ ਨੂੰ ਕੋਈ ਵੀ ਮੇਰੇ।
ਮੁਖਾਰਬਿੰਦ ਤੋਂ ਕਿਸੇ ਨੂੰ ਭਾਵਨਾਵਾਂ ਨੂੰ ਕਿਸੇ ਦੀ ਠੇਸ ਪਹੁੰਚੀ ਆ। ਸੋ ਸੰਗਤਾਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਮਾਫੀ ਬਖਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇੱਕ ਦਰਖਾਸਤ ਆਈ ਤੁਹਾਡੇ ਕੋਲ ਬਲਜੀਤ ਦੇ ਨਾਂ ਤੇ, ਲੇਡੀਜ਼, ਕੀ ਮਾਮਲਾ ਕੀ ਹੈ?
ਹਾਂਜੀ ਹਾਂਜੀ ਕੱਲ੍ਹ ਸ਼ਾਮੀ ਇੱਕ ਦਰਖਾਸਤ ਆਈ ਹੈ ਬਲਜੀਤ ਕੌਰ ਪਤਨੀ ਬਲਜਿੰਦਰ ਸਿੰਘ ਵਾਸੀ ਗੱਗੋਮਾਹਲ ਵੱਲੋਂ। ਉਹਨਾਂ ਦਿੱਤੀ ਸੀ ਜੱਸਾ ਸਿੰਘ ਵਾਸੀ ਗੱਗੋਮਾਹਲ ਦੇ ਖਿਲਾਫ ਦਿੱਤੀ ਸੀਗੀ ਅਤੇ ਅਸੀਂ ਉਹਦੀ ਦੁਕਾਨ 'ਤੇ ਲੈਣ ਵਾਸਤੇ ਗਏ ਸੀ, ਰਾਸ਼ਨ ਲੈਣ ਵਾਸਤੇ ਗਏ ਸੀਗੇ ਅਤੇ ਉਹਨਾਂ ਨੇ ਸਾਡੇ ਨਾਲ ਬਹੁਤ ਮਿਸਬਿਹੇਵ ਕੀਤਾ ਅਤੇ ਸਾਡੇ ਨਾਲ ਹੋਰ ਵੀ ਔਰਤ ਔਰਤਾਂ ਸੀਗੀਆਂ। ਦਰਖਾਸਤ ਆਈ ਆ, ਉਹਦੇ ਮੁਤਾਬਕ ਦਰਖਾਸਤ ਦੇ ਮੁਤਾਬਕ ਜੋ ਵੀ ਉਹਦੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਅਸੀਂ ਤਸਦੀਕ ਤਫਤੀਸ਼ ਕਰਕੇ ਉਹਦੇ ਮੁਤਾਬਕ ਕਾਰਵਾਈ।
ਕੋਈ ਜਾਤੀ ਸੂਚਿਤ ਸ਼ਬਦ ਵੀ ਕਹਿੰਦੇ ਕਿ ਸਾਨੂੰ ਕਾਫੀ ਲੇਡੀਜ਼ ਦੇ ਸਾਹਮਣੇ ਜਿਹੜੇ ਬੋਲੇ ਗਏ।
ਇਹਦੇ ਇਹਦੇ ਸੰਬੰਧ 'ਚ ਆਪਾਂ ਤਸਦੀਕ ਕਰ ਰਹੇ ਹਾਂ। ਤਸਦੀਕ ਕਰਨ ਤੋਂ ਬਾਅਦ ਹੀ ਜੇਕਰ ਇੱਦਾਂ ਦੀ ਕੋਈ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਜਿਹੜੀ ਆ ਉਹ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਹੜ੍ਹ ਪੀੜਤਾਂ ਵਾਸਤੇ ਜਿਹੜਾ ਸਰ ਰਾਸ਼ਨ ਆ ਰਿਹਾ ਵਾ ਦਾਨੀ ਸੱਜਣਾ ਵੱਲੋਂ, ਕਹਿੰਦੇ ਕਿ ਉਹ ਜਿਹੜੇ ਇਹ ਦੂਸਰੀ ਪਾਰਟੀ ਆ ਜਿਹੜੀ ਉਹ ਸੇਵ ਕਰੀ ਜਾਂਦੇ ਆ, ਅੰਦਰ ਸਟਾਕ ਕੀਤਾ ਜਾ ਰਿਹਾ ਵਾ, ਉਹਦੀ ਵੀ ਪੁਸ਼ਟੀ ਕੀਤੀ ਜਾਏਗੀ ਤੁਹਾਡੇ ਲਈ?
ਹਾਂ ਬਿਲਕੁਲ ਜੀ, ਉਹਦੇ ਸੰਬੰਧ 'ਤੇ ਆਪਾਂ ਕਰਾਂਗੇ ਤਸਦੀਕ। ਜੇ ਕੋਈ ਇੱਦਾਂ ਦੀ ਗੱਲ ਸਾਹਮਣੇ ਆਏਗੀ ਤਾਂ ਉਹਦੇ ਮੁਤਾਬਕ ਹੀ ਉਹ ਉਹ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਲਿਆਂਦੀ ਜਾਏਗੀ, ਜੇ ਕੋਈ ਸਮਾਨ ਤੋਂ ਉਹਨਾਂ ਸਟੋਕ ਕੀਤਾ ਹੋਵੇਗਾ ਤਾਂ।